ਸੁਨਾਮ ਦੇ ਪਿੰਡ ਚੋਵਾਸ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਨਵੇਂ ਕਲਾਸਰੂਮ ਦਾ ਉਦਘਾਟਨ ਅੱਜ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਜਿਹੜਾ ਕਿ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਸਕੂਲ ਦੇ ਵਿੱਚ ਸਿੱਖਿਆ ਦੇ ਖੇਤਰ ਵਿੱਚ ਹੋ ਰਹੇ ਸੁਧਾਰਾਂ ਤੇ ਵਿਦਿਆਰਥੀਆਂ ਦੇ ਲਈ ਬਿਹਤਰ ਸਹੂਲਤਾਂ ਪ੍ਰਦਾਨ ਕਰਨ ਦੀ ਜਿਹੜੀ ਆ ਇਸ ਪਹਿਲ ਕਦਮੀ ਦਾ ਸਵਾਗਤ ਕੀਤਾ ਹੈ। ਅਮਨ ਅਰੋੜਾ ਨੇ ਕਿਹਾ ਹੈ ਕਿ ਸਰਕਾਰ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਅਹਿਮੀਅਤ ਦਿੰਦੇ ਹੋਏ ਇਸ ਸਕੂਲ ਦੇ ਵਿੱਚ ਕਲਾਸਰੂਮ ਦੀ ਸਹੂਲਤਾਂ ਜਿਹੜੀਆਂ ਕਿ ਮੁਹੱਈਆ ਕਰਵਾਈਆਂ ਨੇ, ਤਾਂ ਜੋ ਵਿਦਿਆਰਥੀਆਂ ਦਾ ਧਿਆਨ ਉੱਚ ਕੁਆਲਿਟੀ ਦੀ ਇਨਫਰਾਸਟ੍ਰਕਚਰ ਦੇ ਉੱਤੇ ਜਿਹੜਾ ਕਿ ਪ੍ਰਦਾਨ ਕੀਤਾ ਜਾ ਸਕੇ। ਉਹਨਾਂ ਨੇ ਇਸ ਗੱਲ ਦੀ ਜਿਹੜੀ ਆ ਪ੍ਰੋੜਤਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਹਰ ਸਕੂਲ ਦੇ ਵਿੱਚ ਮਿਆਰੀ ਸਿੱਖਿਆ ਸੁਵਿਧਾਵਾਂ ਪ੍ਰਦਾਨ ਕਰਨ ਦੇ ਵਿੱਚ ਕੋਈ ਵੀ ਕਮੀ ਨਹੀਂ ਜਿਹੜੀ ਆਉਣੀ ਚਾਹੀਦੀ। ਦਾ ਇਸ ਮੌਕੇ ਤੇ ਉਹਨਾਂ ਨੇ ਦੱਸਿਆ ਕਿ ਸਕੂਲ ਦੇ ਵਿੱਚ ਜਿਹੜਾ ਕਿ ਕਈ ਸਹੂਲਤਾਂ ਦਿੱਤੀਆਂ ਗਈਆਂ ਨੇ। ਤਾਂ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਜਿਹੜਾ ਕਿ ਉੱਥੇ ਪਹੁੰਚ ਕੀਤੀ ਗਈ, ਬੱਚਿਆਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਬੱਚਿਆਂ ਨੇ ਉਹਨਾਂ ਦਾ ਜਿਹੜਾ ਕਿ ਭਰਵਾਂ ਨਿੱਘਾ ਸਵਾਗਤ ਕੀਤਾ।
ਸਾਥੀਓ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਸਕੂਲ ਪ੍ਰਬੰਧਨ ਨੂੰ ਔਰ ਖਾਸ ਤੌਰ ਤੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਅੱਜ 62.5 ਲੱਖ ਰੁਪਏ ਦੀ ਲਾਗਤ ਦੇ ਨਾਲ ਜੋ ਨਵੇਂ ਕਲਾਸਰੂਮਸ ਬਣਨੇ ਸੀਗੇ, ਉਹਨਾਂ ਦੇ ਵਿੱਚ ਇੰਟਰੈਕਟਿਵ ਸੈਸ਼ਨਸ ਜੋ ਲੱਗਣੇ ਸੀਗੇ, ਸਕਰੀਨਸ ਲੱਗਣੀਆਂ ਸੀਗੀਆਂ ਔਰ ਇਹੋ ਜਿਹਾ ਇਹਨਾਂ ਇਕਵਿਪਮੈਂਟ ਦਿੱਤਾ ਗਿਆ ਇਹਨਾਂ ਰੂਮਸ ਦੇ ਵਿੱਚ ਕਿ ਜਿਹਦੇ ਨਾਲ ਤੁਸੀਂ ਦੁਨੀਆ ਦੇ ਵਿੱਚ ਜਿਸ ਲੈਵਲ ਦੀ ਪੜ੍ਹਾਈ ਹੁੰਦੀ ਹੈ, ਉਹ ਅੱਜ ਆਪਾਂ ਜਖੇਪਲ ਦੇ ਵਿੱਚ ਦੇਣ ਦੇ ਵਿੱਚ ਕਾਮਯਾਬ ਹੋਏ। ਇਸ ਗੱਲ ਦੇ ਲਈ ਤੁਸੀਂ ਸਾਰੇ ਮੁਬਾਰਕਬਾਦ ਦੇ ਪਾਤਰ ਹੋ। ਇਸ ਤੋਂ ਇਲਾਵਾ ਚਾਹੇ ਸ਼ੈੱਡ ਦੀ ਗੱਲ ਹੈ, ਆ ਟਾਈਲਾਂ ਲੱਗ ਰਹੀਆਂ ਨੇ, ਬਰਾਂਡਾ ਪੈ ਰਿਹਾ ਹੈ, ਇਹ ਸਾਰੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ ਔਰ ਜਦੋਂ ਦੀ ਇਹ ਤੁਹਾਡੀ ਆਪਣੀ ਉਸ ਦਾ ਪ੍ਰਤੱਖ ਪ੍ਰਮਾਣ ਨੇ ਜਿਹੜੇ, ਰਿਜ਼ਲਟ ਨੇ ਜਿਹੜੇ, ਉਹ ਦੇਖਣੇ ਸ਼ੁਰੂ ਹੋਏ ਨੇ, ਜਦ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਲੈ ਰਹੇ ਨੇ, ਟੀਚਰਸ ਬਾਹਰਲੇ ਮੁਲਕਾਂ ਤੱਕ ਟ੍ਰੇਨਿੰਗ ਹੈ ਜਿਹੜੀ ਉਹ ਲੈਣ ਜਾ ਰਹੇ ਨੇ। ਔਰ ਮੈਂ ਸਮਝਦਾ ਕਿ ਇਹ ਕੋਈ ਅਹਿਸਾਨ ਨਹੀਂ, ਇਹ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਉਸੇ ਜ਼ਿੰਮੇਵਾਰੀ ਨੂੰ ਨਿਭਾਉਣਾ ਜਿਹੜਾ ਉਹ ਲੱਗੇ ਹੋਏ ਆ। ਮੈਂ ਤਾਂ ਆਮ ਨਿੱਜੀ ਤੌਰ ਤੇ ਸਿੱਖਿਆ ਦੇ ਲਈ ਬਹੁਤ ਵਚਨਬੱਧ ਹਾਂ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਕਦੇ ਵੀ ਕਿਸੇ ਪ੍ਰਿੰਸੀਪਲ ਜਾਂ ਟੀਚਰ ਜਾਂ ਸਟਾਫ ਮੈਂਬਰ ਜਾਂ ਪਿੰਡ ਵਾਲੇ ਤੋਂ ਤਾਂ ਕੀ, ਜੇ ਕਿਸੇ ਬੱਚੇ ਦੇ ਪੇਰੈਂਟ ਦੇ ਜ਼ਰੀਏ ਵੀ ਕੋਈ ਸੁਨੇਹਾ ਪਹੁੰਚਦਾ ਹੈ ਤੇ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਪੂਰਾ ਕੀਤਾ ਜਾਵੇ। ਔਰ ਇਸ ਤੋਂ ਇਲਾਵਾ ਜੋ ਨਗਰ ਦੇ ਕੰਮ ਨੇ, ਜੋ ਸਰਪੰਚ ਸਾਹਿਬ ਤੁਸੀਂ ਗਿਣਾਏ ਨੇ, ਕਾਫੀ ਕੰਮ ਤਾਂ ਤੁਸੀਂ ਦੱਸ ਹੀ ਦਿੱਤੇ, ਹੋ ਚੁੱਕੇ, ਕਈ ਜਿਹੜੇ ਹੋਰ ਵੀ ਹੋਣ ਵਾਲੇ ਨੇ। ਇਹਨਾਂ ਵਿੱਚੋਂ ਜਿਹੜਾ ਕਰਮਾ ਪੱਤੀ ਛੱਪੜ ਦੇ ਲਈ 23 ਲੱਖ ਰੁਪਏ ਜਿਹੜਾ ਤੁਹਾਡਾ ਇਹਦੇ ਨਵੀਨੀਕਰਨ ਦੇ ਲਈ ਇਹ ਅਪਰੂਵ ਹੋ ਚੁੱਕਿਆ। ਸੀਚੇਵਾਲ ਮਾਡਲ ਹੈ ਜਿਹੜਾ ਇਹਦਾ ਉਹ ਬਣੂਗਾ ਔਰ ਆਮ ਆਦਮੀ ਕਲੀਨਿਕ ਹੈ ਜਿਹੜਾ ਤੁਹਾਡਾ ਉਹ ਆਲਰੇਡੀ ਫੰਕਸ਼ਨਲ ਹੈ। ਔਰ ਜੋ ਇੱਕ ਤੁਸੀਂ ਵਾਟਰ ਵਰਕਸ ਦੀ ਗੱਲ ਕੀਤੀ, ਤੁਸੀਂ ਮੰਗ ਤਾਂ ਲਿਖੀ ਹੈ, ਪਰ ਇਹਦੇ ਵਿੱਚ ਇਹਦਾ ਸਰਕਾਰ ਦਾ ਸਿਸਟਮ ਪਾਲਿਸੀ ਇਹ ਹੈ ਕਿ ਇਹ ਸਾਡੇ ਵੱਲੋਂ ਤਕਰੀਬਨ ਤਕਰੀਬਨ 1.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਪਿੰਡ ਦੇ ਵਿੱਚ ਵਾਟਰ ਵਰਕਸ ਹੈ ਜਿਹੜਾ ਉਹ ਮਨਜ਼ੂਰ ਕਰਾ ਕੇ ਸਾਡੇ ਵੱਲੋਂ ਸੈਂਕਸ਼ਨ, ਮਨਜ਼ੂਰੀ, ਪੈਸੇ, ਸਾਰਾ ਇੰਤਜ਼ਾਮ ਹੈਗਾ। ਪਰ ਇਹਦੇ ਵਿੱਚ ਸਰਕਾਰ ਦੀ ਪਾਲਿਸੀ ਇਹ ਹੈ ਕਿ ਇਹਦੇ ਵਿੱਚ ਕੁਝ ਪਰਸੈਂਟ ਹਿੱਸਾ ਜਿਹੜਾ ਤਕਰੀਬਨ 4-5% ਉਹ ਨਗਰ ਨੇ ਪਾਉਣਾ ਹੁੰਦਾ ਹੈ ਪਿੰਡ।